हरि ओम लज्जार्थे वस्त्रो वस्त्र मया दत्त्वा ग्रहणं सो परमेश्वरः। बोले बाबा भूतनाथ की नमः। इमं देवास्मत्रयं शुद्धाय मयते क्षत्रियाय मयते ज्येष्ठाय मयते जनराज्येन्द्र योगव्यासेन संतुष्टा परं ध्यान संविदा दिव्या कुंडला संकार्यं दिव्यज्वाला स्त्रीलोचना मूर्तिमती मूर्ति भोले भोले।
नहीं, कोई दिक्कत ना बनने।
समर्पयामि। हरि ओम सदा वसन्तं हृदयारविन्दे भवं भवामि। ओम जय शिव ओंकारा मन भज शिव। बोल शंकर भगवान की। नमो ब्रह्मण्य देवाय गौ ब्राह्मणे सुमिरो पवन कुमार बल बुद्धि विद्या देहु मोहि हरहु कलेश विकार।
ਸ਼ਿਵ ਸੇਵਾ ਸੰਘ ਬਰਨਾਲਾ ਕੰਨੀਓਂ ਅੱਜ 31ਵਾਂ ਭੰਡਾਰਾ ਤੋਰਿਆ ਗਿਆ, ਜੋ ਕਿ ਸਾਡੇ ਰੁਪਿੰਦਰ ਗੁਪਤਾ ਜੀ ਟਰਾਈਡੈਂਟ ਗਰੁੱਪ ਦੇ ਕੰਨੀਓਂ ਪਦਮ ਸ਼੍ਰੀ ਰਜਿੰਦਰ ਗੁਪਤਾ ਜੀ, ਜੋ ਸਾਡੇ ਇਸ ਸੰਸਥਾ ਦੇ ਚੇਅਰਮੈਨ ਨੇ, ਉਹਨਾਂ ਦੇ ਨੁਮਾਇੰਦੇ ਦੇ ਤੌਰ ਤੇ ਆਏ ਨੇ। ਇਹਨਾਂ ਨੇ ਉਸ ਨੂੰ ਝੰਡੀ ਦੇ ਕੇ ਅਸੀਂ ਭੰਡਾਰਾ ਤੋਰ ਰਹੇ ਹਾਂ।
ਇਹ ਕਿੱਥੇ, ਮਤਲਬ ਜਿਹੜੇ ਰਵਾਨਾ ਕਰਕੇ ਕਿੱਥੇ ਜਾਣੇ?
ਇਹ ਬਰਨਾਲੇ ਤੋਂ ਜਾ ਕੇ ਅਸੀਂ ਅਮਰਨਾਥ ਯਾਤਰਾ ਜੋ ਹੁੰਦੀ ਆ ਹਰ ਸਾਲ, ਉੱਥੇ ਬਾਲਟਾਲ ਸਾਡਾ ਭੰਡਾਰਾ ਲੱਗਦਾ, 31ਵਾਂ ਭੰਡਾਰਾ। ਉੱਥੇ ਸਾਰੇ ਬੰਦਿਆਂ ਨੂੰ ਰਹਿਣ ਦੀ ਵਿਵਸਥਾ, ਖਾਣ ਪੀਣ ਦੀ ਵਿਵਸਥਾ, ਨਹਾਉਣ ਦੀ, ਗਰਮ ਪਾਣੀ ਦੀ ਵਿਵਸਥਾ, ਕੰਬਲਾਂ ਦੀ ਵਿਵਸਥਾ, ਦਵਾਈਆਂ ਦੀ, ਮਤਲਬ ਕਹਿੰਦਾ ਸਾਰੇ ਤਰ੍ਹਾਂ ਦੀ ਵਿਵਸਥਾ ਉੱਥੇ ਇਸ ਭੰਡਾਰੇ ਕੰਨੀ ਕੀਤੀ ਜਾਂਦੀ ਹੈ।
ਬੋਲ ਸ਼ੰਕਰ ਭਗਵਾਨ ਕੀ ਜੈ।
ਚਾਰ ਟਰੱਕ ਪਹਿਲਾਂ ਗਏ ਸੀਗੇ, ਚਾਰ ਟਰੱਕ ਅੱਜ ਸਾਡੇ ਜਾ ਰਹੇ ਆ ਔਰ ਬਾਕੀ ਜਿਹੜਾ ਸ਼ੈੱਡ ਦਾ ਸਮਾਨ ਸਾਡਾ ਹੁੰਦਾ ਕਾਫੀ ਸਾਰਾ ਉੱਥੇ ਹੀ ਪਿਆ ਹੁੰਦਾ। ਤਕਰੀਬਨ 12-13 ਟਰੱਕ ਸਾਡੇ ਇਸ ਕੰਮ ਦੇ ਉਰੋਂ ਜਾਂਦੇ ਨੇ ਬਰਨਾਲੇ।
ਅਮਰਨਾਥ ਜਾਣ ਵਾਲੇ ਯਾਤਰੀਆਂ ਨੂੰ ਕੀ ਕਹਿਣਾ ਚਾਹੋਗੇ?
ਅਮਰਨਾਥ ਯਾਤਰੀਆਂ ਨੂੰ ਇਹੀ ਕਹੂੰਗਾ ਵੀ ਇਸ ਵਾਰ ਵੱਧ ਤੋਂ ਵੱਧ ਯਾਤਰਾ ਤੇ ਉੱਥੇ ਪਹੁੰਚੋ ਤੁਸੀਂ, ਉੱਥੇ ਬਾਬਾ ਬੋਲਾ ਦੇ ਦਰਸ਼ਨ ਕਰੋ, ਬਾਬਾ ਬਰਫਾਨੀ ਬਾਬਾ ਦੇ ਆਓ ਤੇ ਬਰਨਾਲੇ ਵਾਲਿਆਂ ਦੇ ਭੰਡਾਰੇ 'ਚ ਉੱਥੇ ਆ ਕੇ ਰੁਕੋ।
ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਭੰਡਾਰਾ ਜੀ?
ਇਹ ਭੰਡਾਰਾ 3 ਸਾਡੀ ਜੁਲਾਈ ਤੋਂ ਸ਼ੁਰੂ ਹੋ ਰਿਹਾ ਜੀ ਤੇ ਭੋਲੇ ਦੀ ਕਿਰਪਾ ਤੱਕ ਰਹਿਣਾ। ਵੈਸੇ 8 ਅਗਸਤ ਇਹਦੀ ਆਫੀਸ਼ੀਅਲੀ ਡੇਟ ਹੈਗੀ ਆ ਔਰ ਸਾਨੂੰ ਇਸ ਦਾ ਜੋ ਸਹਿਯੋਗ ਆ ਸਾਡੇ ਚੇਅਰਮੈਨ ਰਜਿੰਦਰ ਗੁਪਤਾ ਜੀ ਕੰਨੀਓਂ ਹਰ ਸਾਲ ਬਹੁਤ ਵੱਡਾ ਰਹਿੰਦਾ। ਮੇਰਾ ਖਿਆਲ ਆ ਵੀ 1995 ਦੀ ਉਹਨਾਂ ਦੀ ਹੀ ਪ੍ਰੇਰਨਾ ਸਦਕਾ ਬਰਨਾਲੇ ਦੀ ਇਹ ਸੰਸਥਾ ਨੇ ਬਹੁਤ ਵੱਡਾ ਇੱਕ ਨਾਮ ਕਮਾਇਆ। ਮੇਰਾ ਖਿਆਲ ਆ ਆਲ ਇੰਡੀਆ ਲੈਵਲ ਤੇ ਸਾਡੇ ਕੋਲੇ ਉੱਥੇ ਸ਼ਰਧਾਲੂ ਆਉਂਦੇ ਨੇ ਔਰ ਉੱਥੇ ਜੋ ਵੀ ਸਭ ਤੋਂ ਬੈਸਟ ਤੋਂ ਬੈਸਟ ਵਿਵਸਥਾ ਹੁੰਦੀ ਆ, ਅਸੀਂ ਆਪਣੇ ਕੰਨੀਓਂ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਭੰਡਾਰੇ ਵਿੱਚ ਸ਼ਰਧਾਲੂਆਂ ਨੂੰ ਕੀ ਕੀ ਸੁਵਿਧਾ ਜੀ?
ਕਿਵੇਂ?
ਭੰਡਾਰੇ ਵਿੱਚ ਕੀ ਕੀ ਸੁਵਿਧਾ ਜੀ?
ਬਰਨਾਲੇ ਉੱਥੇ ਜਾਂ ਸਮਝ ਲਓ ਵੀ ਜਿਹੜਾ ਸਾਡਾ ਭੰਡਾਰਾ ਹੈਗਾ, ਉੱਥੇ ਰਹਿਣ ਤੋਂ ਲੈ ਕੇ, ਖਾਣ ਪੀਣ ਤੋਂ ਲੈ ਕੇ, ਕੰਬਲ ਤੋਂ ਲੈ ਕੇ ਹਰੇਕ ਤਰ੍ਹਾਂ ਦੀ, ਗਰਮ ਪਾਣੀ ਹਮੇਸ਼ਾ, ਮਗਰ ਪ੍ਰੋਪਰ ਟੈਂਟ ਲੱਗੇ ਹੋਏ ਆ, ਸਾਡੇ ਕੈਬਨ ਬਣੇ ਹੋਏ ਆ, ਸ਼ੈੱਡ ਪਿਆ ਹੋਇਆ, ਹਰੇਕ ਤਰ੍ਹਾਂ ਦਾ ਜੋ ਸਾਤਵਿਕ ਖਾਣਾ ਜੋ ਯਾਤਰਾ ਦੇ ਟਾਈਮ ਚਾਹੀਦਾ, ਉੱਥੇ ਹਮੇਸ਼ਾ ਤਿਆਰ ਰਹਿੰਦਾ।
ਜਿਹੜਾ ਭੰਡਾਰਾ ਹੈ, ਸ਼ਿਵ ਸੇਵਾ ਸੰਘ ਦਾ 31ਵਾਂ ਭੰਡਾਰਾ ਹੈ। ਜਿਹੜਾ ਇਹ ਭੰਡਾਰਾ ਲੱਗ ਰਿਹਾ ਹੈ, ਇਹ ਭੋਲੇ ਸ਼ੰਕਰ ਦੀ ਕਿਰਪਾ ਨਾਲ ਤੇ ਬਰਨਾਲਾ ਵਾਸੀਆਂ ਦੇ ਸਹਿਯੋਗ ਨਾਲ ਤੇ ਸਾਡੇ ਚੇਅਰਮੈਨ ਰਜਿੰਦਰ ਗੁਪਤਾ ਜੀ ਨੇ, ਉਹਨਾਂ ਦਾ ਮੁੱਖ ਯੋਗਦਾਨ ਹੁੰਦਾ ਹੈ। 1995 ਚ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਭੰਡਾਰਾ ਸ਼ੁਰੂ ਹੋਇਆ ਸੀਗਾ ਤੇ ਹੁਣ ਤੱਕ 31ਵਾਂ ਲੰਗਰ ਹੈ ਇਹ। ਖੁੱਲ੍ਹ ਕੇ ਉਹ ਯੋਗਦਾਨ ਪਾਉਂਦੇ ਨੇ ਤੇ ਉੱਥੇ ਹਰ ਤਰ੍ਹਾਂ ਦੀ ਸੁਵਿਧਾ ਹੁੰਦੀ ਹੈ, ਖਾਣ ਦੀ, ਪੀਣ ਦੀ, ਠਹਿਰਨ ਦੀ, ਨਹਾਉਣ ਦੀ, ਗਰਮ ਪਾਣੀ ਦੀ, ਦਵਾਈਆਂ ਦੀ। ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਉੱਥੇ ਜਾ ਕੇ ਅਸੀਂ ਸ਼ਿਵ ਭਗਤਾਂ ਦੀ ਸੇਵਾ ਕਰਦੇ ਹਾਂ, ਮਨ ਖੁਸ਼ ਹੋ ਜਾਂਦਾ ਹੈ। ਤੇ ਅਸੀਂ ਸਾਰਿਆਂ ਤੋਂ ਅਸ਼ੀਰਵਾਦ ਮੰਗਦੇ ਹਾਂ ਵੀ ਸਾਨੂੰ ਸਾਰਿਆਂ ਨੂੰ, ਟਰਾਈਡੈਂਟ ਗਰੁੱਪ ਨੂੰ, ਸਾਡੇ ਸਾਰੇ ਮੈਂਬਰਾਂ ਦੇ ਪਰਿਵਾਰਾਂ ਨੂੰ ਖੁਸ਼ ਰੱਖੇ ਤੇ ਸਾਨੂੰ ਅਸ਼ੀਰਵਾਦ ਦੇਵੇ।